Sarbjit sangrurvi ਦੀ ਕਵਿਤਾ। ਝੂਠੀ ਰਪਟ ਦਰਜ ਨਾ ਹੋਵੇ, ਲੱਗੀ ਭੈੜੀ ਮਰਜ਼ ਨਾ ਹੋਵੇ, ਲੱਗੀ ਭੈੜੀ ਮਰਜ਼ ਨਾ ਹੋਵੇ, ਕਿਸੇ ਸਿਰ ਕਰਜ਼ ਨਾ ਹੋਵੇ, ਫਿਰ ਰਹਿੰਦਾ ਸਭ ਠੀਕ ਹੈ, ਨਾ ਫੀਲ ਕਰੇ ਕੋਈ ਵੀਕ ਹੈ। ਰੱਖੇ ਦਿਲ ਸ਼ੁਭ ਇੱਛਾਵਾਂ, ਰੱਖੇ ਦਿਲ ਸ਼ੁਭ ਇੱਛਾਵਾਂ, ਨਾ ਲਵੇ ਕਦੇ ਬਦ ਦੁਆਵਾਂ, ਨਾ ਕੰਡੇ ਸੁੱਟੇ ਵਿੱਚ ਰਾਹਵਾਂ, ਫਿਰ ਰਹਿੰਦਾ ਸਭ ਠੀਕ ਹੈ, ਨਾ ਫੀਲ ਕਰੇ ਕੋਈ ਵੀਕ ਹੈ। ਕਿਸੇ ਸਿਰ ਕਰਜ਼ ਨਾ ਹੋਵੇ, ਲੱਗੀ ਭੈੜੀ ਮਰਜ਼ ਨਾ ਹੋਵੇ, ਝੂਠੀ ਰਪਟ ਦਰਜ ਨਾ ਹੋਵੇ, ਫਿਰ ਰਹਿੰਦਾ ਸਭ ਠੀਕ ਹੈ।